ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿੰਨੀ ਖੂਬਸੂਰਤ ਇਹ ਦੁਨੀਆ ਬਣਾਈ ਆ ਤੇ ਇਸ ਖੂਬਸੂਰਤ ਦੁਨੀਆ ਦੇ ਵਿੱਚ ਉਸ ਪਰਮਾਤਮਾ ਦੀ ਮੌਜ, ਉਹਦੀ ਰਜ਼ਾ, ਉਹਦਾ ਹੁਕਮ, ਤੇ ਦੇਖੋ ਕੈਸਾ ਜੀਵਨ ਚੱਕਰ ਬਣਾਇਆ ਹੋਇਆ ਉਸ ਪਰਮਾਤਮਾ ਨੇ। ਪਹਿਲਾਂ ਤਾਂ ਆਹ ਮੱਛੀਆਂ ਦਾ ਜੇ ਕਿਸੇ ਨੂੰ ਜਾਣਕਾਰੀ ਹੋਵੇ ਵੀ ਇਹ ਕਿਹੜੀ ਕਿਸਮ ਦੀਆਂ ਮੱਛੀਆਂ ਨੇ ਤਾਂ ਜ਼ਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਕੁਛ ਕੁ ਸੈਕਿੰਡ ਦੇ ਵਿੱਚ ਇਹ ਸੱਪ ਵਰਗੀ ਜਿਹੜੀ ਮੱਛੀ ਆ, ਇਹਨੂੰ ਈਲ ਕਹਿ ਦਿੰਦੇ ਨੇ। ਤੇ ਦੇਖੋ ਤੁਸੀਂ, ਉਹਨਾਂ ਮੱਛੀਆਂ ਨੇ ਉਸ ਈਲ ਮੱਛੀ ਨੂੰ ਕੁਛ ਸੈਕਿੰਡ ਦੇ ਵਿੱਚ ਖਤਮ ਕਰਤਾ ਤੇ ਉਹ ਵੀ ਆਪਣੀ ਜਾਨ ਬਚਾਉਣ ਵਾਸਤੇ ਭੱਜੀ ਫਿਰਦੀ ਆ। ਤੇ ਉਹਨਾਂ ਨੇ ਅਟੈਕ ਕੀਤਾ ਤੇ ਕੁਛ ਕੁ ਸੈਕਿੰਡ ਦੇ ਵਿੱਚ ਉਹਦੇ ਪੂਰੇ ਦਾ ਪੂਰਾ ਸਰੀਰ ਬੋਟੀ ਬੋਟੀ ਕਰਕੇ ਖਾ ਗਈਆਂ ਉਹ। ਕਮਾਲ ਦੀ ਗੱਲ ਆ, ਪਿੱਛੇ ਪਿੰਜਰਾ ਹੀ ਬਚਿਆ। ਦੇਖੋ ਕੈਸੀ ਖੇਡ ਰਚਾਈ ਆ ਪ੍ਰਮਾਤਮਾ ਨੇ। ਇਹਦੇ ਪਿੱਛੇ ਪ੍ਰਮਾਤਮਾ ਦਾ ਕੀ ਹੁਕਮ ਆ, ਕਿਉਂ ਆ ਇਹ ਚੀਜ਼, ਇਹਦੇ ਉੱਤੇ ਆਪਾਂ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਾਂ ਕੋਈ ਏਡੇ ਗੁਣੀ ਗਿਆਨੀ ਨਹੀਂ ਹੈਗੇ ਵੀ ਆਪਾਂ ਉਹਦੇ ਹੁਕਮ ਦੇ ਉੱਤੇ ਆਪਾਂ ਸਵਾਲ ਚੱਕ ਸਕੀਏ। ਹਾਂ, ਉਹਦਾ ਭਾਣਾ ਮਿੱਠਾ ਕਰਕੇ ਮੰਨੋ, ਉਹਦਾ ਨਾਮ ਲਓ, ਉਹਦੀ ਰਜ਼ਾ 'ਚ ਰਹੋ। ਜ਼ਿੰਦਗੀ ਬੜੀ ਖੂਬਸੂਰਤ ਆ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਦੇਖਿਓ ਜ਼ਿੰਦਗੀ 'ਚ ਐਸੇ ਐਸੇ ਬਦਲਾਅ ਆਉਣਗੇ ਜਿਹੜੇ ਕਦੇ ਸੋਚੇ ਵੀ ਨਹੀਂ ਹੋਣੇ। ਜਿਉਂਦੇ ਵਸਦੇ ਰਹੋ। ਧੰਨਵਾਦ।